ਤੁਸੀਂ ਬਾਜ਼ਾਰਾਂ ਜਾ ਕੇ ਵੱਡੇ ਵੱਡੇ ਸ਼ੋਰੂਮਾਂ ਦੇ ਇਦਾਂ ਦੇ ਟੂ ਪੀਸ ਕੋਟ ਪੈਂਟ ਦਸ ਦਸ ਹਜ਼ਾਰ ਰੁਪਏ ਚ ਲੈਂਦੇ ਹੋ, ਇੱਥੇ ਤੁਹਾਨੂੰ ਕਰਤੇ ਸਿਰਫ ਉਨੱਤੀ ਸੌ ਪਚਾਨਵੇਂ ਦੇ ਵਿੱਚ ਸਿਲਾਈ ਕਰਕੇ। ਇਸ ਤੋਂ ਇਲਾਵਾ ਤੁਸੀਂ ਲੈਂਦੇ ਹੋ ਥ੍ਰੀ ਪੀਸ ਕੋਟ ਪੈਂਟ, ਇਹਦੇ ਬਾਜ਼ਾਰ ਦੇ ਵਿੱਚ ਰੇਟ ਕੋਈ ਪੰਦਰਾਂ ਹਜ਼ਾਰ, ਕੋਈ ਸੋਲਾਂ ਹਜ਼ਾਰ, ਕੋਈ ਸਤਾਰਾਂ ਹਜ਼ਾਰ, ਪਰ ਪੰਦਰਾਂ ਪੰਦਰਾਂ ਹਜ਼ਾਰ ਵਾਲਾ ਕੋਟ ਪੈਂਟ ਥ੍ਰੀ ਪੀਸ ਇੱਥੋਂ ਲੈ ਜਾਓ ਸੈਂਤੀ ਸੌ ਸੱਠ ਦੇ ਵਿੱਚ ਸਿਲਾਈ ਕਰਕੇ। ਤੁਸੀਂ ਚਾਹੁੰਦੇ ਹੋ ਸਾਨੂੰ ਹਾਈ ਰੇਂਜ ਚਾਹੀਦੀ ਆ, ਸਾਨੂੰ ਡਿਜ਼ਾਈਨ ਨਵੇਂ ਚਾਹੀਦੇ, ਤੇ ਆ ਜਾਓ, ਆਹ ਚੈੱਕ ਕਰ ਲਓ ਹਾਈ ਕੁਆਲਿਟੀ ਦੇ ਕੱਪੜਾ।
ਕੱਪੜਾ ਚੈੱਕ ਕਰ ਲਓ ਜੀ, ਕੁਆਲਿਟੀ ਚੈੱਕ ਕਰ ਲਓ। ਇਹ ਨਹੀਂ ਵੀ ਅਸੀਂ ਕੱਪੜਾ ਮਾੜਾ ਦੇ ਰਹੇ ਹਾਂ ਤੇ ਗਾਹਕ ਨੂੰ ਬਣਾ ਰਹੇ ਹਾਂ ਬੇਵਕੂਫ, ਇਹੋ ਜਿਹਾ ਕੋਈ ਕੰਮ ਨਹੀਂ। ਆ ਚੈੱਕ ਕਰੋ ਜੀ, ਵਧੀਆ ਕੁਆਲਿਟੀ ਤੇ ਰੰਗਾ।
ਜਿਹੜਾ ਤਿੰਨ ਹਜ਼ਾਰ ਰੁਪਏ ਦਾ ਕੁੜਤਾ ਪਜਾਮਾ ਸ਼ੋਰੂਮ 'ਚ ਮਿਲਦਾ, ਤਿੰਨ ਹਜ਼ਾਰ ਵਾਲਾ ਕੁੜਤਾ ਪਜਾਮਾ ਤੁਹਾਨੂੰ ਅਸੀਂ ਸਿਰਫ ਸੱਤ ਸੌ ਦੇ ਵਿੱਚ ਦੇ ਦਿਆਂਗੇ। ਬਾਸਕਟਾਂ ਦੇ ਵਿੱਚ ਤਾਂ ਡਿਜ਼ਾਈਨ ਬਾਹਲੇ ਹੈਗੇ ਆ। ਵਿਆਹਾਂ ਸ਼ਾਦੀਆਂ 'ਤੇ ਜਾਣਾ, ਜਿਹੜੀ ਸ਼ੇਰਵਾਨੀ ਆ ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ, ਅਠਾਰਾਂ ਅਠਾਰਾਂ ਹਜ਼ਾਰ ਰੁਪਏ ਦੀ ਤੁਹਾਨੂੰ ਮੁੱਲ ਮਿਲਦੀ ਆ। ਇੱਥੇ ਆਉਂਗੇ ਤੁਹਾਨੂੰ ਸ਼ੇਰਵਾਨੀ ਅਸੀਂ ਦੇਣੀ ਪੈਂਹਠ ਸੌ ਰੁਪਏ ਦੀ ਸਿਲਾਈ ਕਰਕੇ। ਮਿਲ ਜਾਣਾ ਮੋਹਰੇ ਠੰਡ ਆ, ਤੁਸੀਂ ਦਫ਼ਤਰਾਂ ਦੇ ਵਿੱਚ ਪਾ ਕੇ ਜਾਣਾ, ਤੁਸੀਂ ਪਾਰਟੀਆਂ ਤੇ ਜਾਣਾ। ਬਲੇਜ਼ਰਾਂ ਦੇ ਵਿੱਚ ਦੇਖੋ ਰੰਗ ਬਹੁਤ ਸਾਰੇ ਮਿਲਣੇ ਆ। ਇੱਥੇ ਪੰਜ ਸੌ ਪੰਜਾਹ ਤੋਂ ਵੱਧ ਪੱਗਾਂ ਦੇ ਰੰਗ ਤੁਹਾਨੂੰ ਮਿਲ ਜਾਂਦੇ ਆ, ਗਾਰੰਟੀ ਠੋਕ ਦਿੱਤੀ ਜਾਂਦੀ ਹੈ।
ਦੇਖੋ ਜੀ, ਲਾਈਨਿੰਗ ਦੀ ਸਾਡੀ ਕੁਆਲਿਟੀ ਚਾਲੀ ਰੁਪਏ ਮੀਟਰ ਤੋਂ ਸ਼ੁਰੂ ਹੈ, ਪੰਜ ਸੌ ਤੋਂ ਵੱਧ ਰੰਗ ਜਿੱਥੇ ਮਿਲਣਗੇ, ਲਾਈਟ ਵੀ ਤੇ ਡਾਰਕ ਵੀ, ਔਰ ਗਾਰੰਟੀ ਫੁੱਲ ਆ।
ਸਲੋ ਜੀ, ਹੁਣ ਬਾਜ਼ਾਰਾਂ ਜਾ ਕੇ ਲੁੱਟ ਨਾ ਕਰਾਓ, ਸਿੱਧਾ MATU SHREE DASTAR, HALL BZAR, ਸ਼੍ਰੀ ਅੰਮ੍ਰਿਤਸਰ ਸਾਹਿਬ ਆ ਜਾਓ, ਕਿਉਂਕਿ ਇੱਥੇ ਤੁਹਾਡੇ ਕਰ ਰਹੇ ਆ ਬਹੁਤ ਸਾਰੇ ਫਾਇਦੇ। ਜਿਹੜੇ ਤੁਸੀਂ ਬਾਜ਼ਾਰਾਂ ਜਾ ਕੇ ਵੱਡੇ ਵੱਡੇ ਸ਼ੋਰੂਮਾਂ ਦੇ ਇਦਾਂ ਦੇ ਟੂ ਪੀਸ ਕੋਟ ਪੈਂਟ ਦਸ ਦਸ ਹਜ਼ਾਰ ਰੁਪਏ ਚ ਲੈਂਦੇ ਹੋ, ਇੱਥੇ ਤੁਹਾਨੂੰ ਕਰਤੇ ਸਿਰਫ ਉਨੱਤੀ ਸੌ ਪਚਾਨਵੇਂ ਦੇ ਵਿੱਚ ਸਿਲਾਈ ਕਰਕੇ। ਇਸ ਤੋਂ ਇਲਾਵਾ ਤੁਸੀਂ ਲੈਂਦੇ ਹੋ ਥ੍ਰੀ ਪੀਸ ਕੋਟ ਪੈਂਟ, ਇਹਦੇ ਬਾਜ਼ਾਰ ਦੇ ਵਿੱਚ ਰੇਟ ਕੋਈ ਪੰਦਰਾਂ ਹਜ਼ਾਰ, ਕੋਈ ਸੋਲਾਂ ਹਜ਼ਾਰ, ਕੋਈ ਸਤਾਰਾਂ ਹਜ਼ਾਰ, ਪਰ ਪੰਦਰਾਂ ਪੰਦਰਾਂ ਹਜ਼ਾਰ ਵਾਲਾ ਕੋਟ ਪੈਂਟ ਥ੍ਰੀ ਪੀਸ ਇੱਥੋਂ ਲੈ ਜਾਓ ਸੈਂਤੀ ਸੌ ਸੱਠ ਦੇ ਵਿੱਚ ਸਿਲਾਈ ਕਰਕੇ। ਤੁਸੀਂ ਚਾਹੁੰਦੇ ਹੋ ਸਾਨੂੰ ਹਾਈ ਰੇਂਜ ਚਾਹੀਦੀ ਆ, ਸਾਨੂੰ ਡਿਜ਼ਾਈਨ ਨਵੇਂ ਚਾਹੀਦੇ, ਤੇ ਆ ਜਾਓ, ਆਹ ਚੈੱਕ ਕਰ ਲਓ ਹਾਈ ਕੁਆਲਿਟੀ ਦੇ ਕੱਪੜਾ, ਟੌਪ ਦਾ ਕੱਪੜਾ। ਤੁਸੀਂ ਇਸ ਤੋਂ ਉੱਪਰ ਰੇਂਜ ਪੰਜ ਹਜ਼ਾਰ, ਸੱਤ ਹਜ਼ਾਰ, ਅੱਠ ਹਜ਼ਾਰ ਉਹ ਰੇਂਜ ਦੇ ਵਿੱਚ ਤੁਸੀਂ ਲੈ ਕੇ ਜਾ ਸਕਦੇ ਆ। ਸੋ ਇਸ ਤੋਂ ਇਲਾਵਾ ਤੁਸੀਂ ਕੁੜਤੇ ਪਜਾਮੇ ਲੈਣੇ ਆ ਨਾ, ਆਹ ਦੇਖੋ ਕੁੜਤੇ ਪਜਾਮੇ ਦੇ ਵਿੱਚ ਪਹਿਲੀ ਗੱਲ ਸਾਡੇ ਕੋਲ ਰੰਗ ਬਹੁਤ ਹੈਗੇ ਆ। ਜਿਹੜਾ ਤਿੰਨ ਹਜ਼ਾਰ ਰੁਪਏ ਦਾ ਕੁੜਤਾ ਪਜਾਮਾ ਸ਼ੋਰੂਮ 'ਚ ਮਿਲਦਾ, ਤਿੰਨ ਹਜ਼ਾਰ ਵਾਲਾ ਕੁੜਤਾ ਪਜਾਮਾ ਤੁਹਾਨੂੰ ਅਸੀਂ ਸਿਰਫ ਸੱਤ ਸੌ ਦੇ ਵਿੱਚ ਦੇ ਦਿਆਂਗੇ। ਬਾਸਕਟਾਂ ਦੇ ਵਿੱਚ ਤਾਂ ਡਿਜ਼ਾਈਨ ਬਾਹਲੇ ਹੈਗੇ ਆ। ਵਿਆਹਾਂ ਸ਼ਾਦੀਆਂ ਤੇ ਜਾਣਾ, ਜਿਹੜੀ ਸ਼ੇਰਵਾਨੀ ਆ ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ, ਅਠਾਰਾਂ ਅਠਾਰਾਂ ਹਜ਼ਾਰ ਰੁਪਏ ਦੀ ਤੁਹਾਨੂੰ ਮੁੱਲ ਮਿਲਦੀ ਆ। ਇੱਥੇ ਆਉਂਗੇ ਤੁਹਾਨੂੰ ਸ਼ੇਰਵਾਨੀ ਅਸੀਂ ਦੇਣੀ ਪੈਂਹਠ ਸੌ ਰੁਪਏ ਦੀ ਸਿਲਾਈ ਕਰਕੇ। ਪਰ ਚੈਲੰਜ ਵਾਲੀ ਗੱਲ ਤਾਂ ਬਾਈ ਜੀ ਇਹ ਆ, ਬਾਜ਼ਾਰ 'ਚ ਜਿਹੜੇ ਮਰਜ਼ੀ ਟੇਲਰ ਤੇ ਚੱਲ ਜਾਓ, ਛੋਟੀ ਦੁਕਾਨ ਤੇ ਚੱਲ ਜਾਓ, ਵੱਡੀ ਚੱਲ ਜਾਓ, ਪਿੰਡ 'ਚ ਚੱਲ ਜਾਓ, ਟੇਲਰ ਕਹਿੰਦੇ ਪੈਂਤੀ ਸੌ, ਬੱਤੀ ਸੌ ਰੁਪਈਆ ਅਸੀਂ ਸਿਲਾਈ ਲੈਂਦੇ ਆ ਕੋਟ ਪੈਂਟ ਦੀ, ਤੇ ਤੁਸੀਂ ਕਹਿੰਦੇ ਹੋ ਉਨੱਤੀ ਸੌ ਪਚਾਨਵੇਂ 'ਚ ਸਿਲਾਈ ਕਰਕੇ ਵਧੀਆ ਕੱਪੜਾ ਲਾ ਕੇ ਟੂ ਪੀਸ ਕੋਟ ਪੈਂਟ ਉਨੱਤੀ ਸੌ ਪਚਾਨਵੇਂ 'ਚ, ਥ੍ਰੀ ਪੀਸ ਦੇਵਾਂਗੇ ਸੈਂਤੀ ਸੌ ਸੱਠ 'ਚ। ਇਹ ਘਾਲਾ ਮਾਲਾ, ਇਹ ਗੜਬੜੀ ਗੁੜਬੜੀ ਹੈ ਕਿੱਥੇ ਆ?
ਦੇਖੋ ਜੀ, ਗੜਬੜੀ ਇੱਥੇ ਹੈ, ਸਾਡੀ ਕੁਆਲਿਟੀ ਚੰਗੀ, ਖੁਦ ਦੀ ਮੈਨੂਫੈਕਚਰਿੰਗ, ਖੁਦ ਦੀ ਡਾਈਂਗ, ਸਾਰਾ ਕੁਝ ਆਪਦਾ। ਕੱਪੜਾ ਚੈੱਕ ਕਰ ਲਓ ਜੀ, ਕੁਆਲਿਟੀ ਚੈੱਕ ਕਰ ਲਓ। ਇਹ ਨਹੀਂ ਵੀ ਅਸੀਂ ਕੱਪੜਾ ਮਾੜਾ ਦੇ ਰਹੇ ਹਾਂ ਤੇ ਗਾਹਕ ਨੂੰ ਬਣਾ ਰਹੇ ਹਾਂ ਬੇਵਕੂਫ, ਇਹੋ ਜਿਹਾ ਕੋਈ ਕੰਮ ਨਹੀਂ। ਆ ਚੈੱਕ ਕਰੋ ਜੀ, ਵਧੀਆ ਕੁਆਲਿਟੀ ਦੇ ਰੰਗਾਂ ਵਿੱਚ ਹੀ ਇੱਕ ਦੋ ਤਿੰਨ ਨਹੀਂ ਆ। ਆਹ ਚੈੱਕ ਕਰ ਲਓ ਜੀ, ਰੰਗ ਲਾਈਟ ਤੋਂ ਲਾਈਟ, ਡਾਰਕ ਤੋਂ ਡਾਰਕ, ਸਾਡੇ ਕੋਲ ਡੇਢ ਸੌ ਤੋਂ ਦੋ ਸੌ ਰੰਗ ਅਵੇਲੇਬਲ ਆ ਉਨੱਤੀ ਸੌ ਪਚਾਨਵੇਂ ਤੇ ਸੈਂਤੀ ਸੌ ਸੱਠ ਦੇ ਵਿੱਚ। ਸਟਿਚਿੰਗ ਦੀ ਕੁਆਲਿਟੀ ਆਹ ਚੈੱਕ ਕਰ ਲਓ ਜੀ। ਆਹ ਟੂ ਪੀਸ ਬਣਿਆ ਹੋਇਆ ਜੋਧਪੁਰੀ, ਆਹ ਕੁਆਲਿਟੀ ਚੈੱਕ ਕਰ ਲਓ ਜੀ ਅੰਦਰੋਂ। ਇਦਾਂ ਨਹੀਂ ਆ ਸਾਡਾ ਰੇਟ ਘੱਟ ਆ ਤਾਂ ਅਸੀਂ ਮਾੜੀ ਚੀਜ਼ ਦਿੰਨੇ ਆ, ਮਾੜੀ ਚੀਜ਼ ਨਹੀਂ।
ਅੱਛਾ, ਬਟਨ ਬੁਟਨ ਸਾਰੇ ਲਾ ਕੇ ਦੋਗੇ?
ਬਿਲਕੁਲ ਜੀ ਬਿਲਕੁਲ, ਜਿੱਦਾਂ ਦਾ ਬਟਨ ਡਿਜ਼ਾਈਨਿੰਗ ਮਾੜੀ ਮੋਟੀ ਸੌ ਦੋ ਸੌ ਰੁਪਏ ਚਾਰਜਸ ਲਵਾਂਗੇ, ਪਰ ਇਦਾਂ ਨਹੀਂ ਵੀ ਤੁਹਾਨੂੰ ਇੱਥੇ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਦਾ ਕੋਟ ਪੈਂਟ ਨਹੀਂ ਮਿਲੂਗਾ। ਔਰ
ਸੋ ਉਸ ਤੋਂ ਇਲਾਵਾ ਕੋਈ ਬੰਦਾ ਕਹਿੰਦਾ ਮੈਨੂੰ ਇਦੂ ਹਾਈ ਰੇਂਜ ਦੇ ਦਿਓ, ਉਹਦੇ ਵਿੱਚ ਹੈ?
ਬਿਲਕੁਲ ਬਿਲਕੁਲ, ਆਹ ਚੈੱਕ ਕਰੋ ਜੀ ਕੁਆਲਿਟੀਆਂ, ਲਾਈਨਿੰਗ ਵਾਲੀਆਂ ਕੁਆਲਿਟੀਆਂ, ਡਿਜ਼ਾਈਨਰ ਕੁਆਲਿਟੀਆਂ, ਚੈੱਕ ਦੀਆਂ ਕੁਆਲਿਟੀਆਂ, ਮੈਟੀ ਦੇ ਵਿੱਚ ਹਰ ਇੱਕ ਤਰ੍ਹਾਂ ਦੀਆਂ ਕੁਆਲਿਟੀਆਂ ਹੈਗੀਆਂ ਵਾ ਵੀ ਜਿਹੜੀ ਬਾਜ਼ਾਰ 'ਚ ਪੱਚੀ ਤੋਂ ਤੀਹ ਹਜ਼ਾਰ ਦਾ ਕੋਟ ਪੈਂਟ ਬਣਦਾ, ਉਹ ਪੰਜ ਸੱਤ ਹਜ਼ਾਰ 'ਚ ਹੀ ਬਣਾ ਕੇ ਦੇ ਦਾਂਗੇ।
ਦੇਖੋ, ਇਸ ਤੋਂ ਇਲਾਵਾ ਤੁਸੀਂ ਆਫੀਸਰ ਹੋ, ਤੁਸੀਂ ਚਾਹੁੰਦੇ ਹੋ ਵੀ ਸਾਨੂੰ ਬਲੇਜ਼ਰਾਂ ਮਿਲ ਜਾਣ, ਸਾਡੇ ਪਸੰਦ ਦੀਆਂ ਮਿਲ ਜਾਣ, ਮੂਹਰੇ ਠੰਡ ਆ, ਤੁਸੀਂ ਦਫ਼ਤਰਾਂ ਦੇ ਵਿੱਚ ਪਾ ਕੇ ਜਾਣਾ, ਤੁਸੀਂ ਪਾਰਟੀਆਂ ਤੇ ਜਾਣਾ, ਬਲੇਜ਼ਰਾਂ ਦੇ ਵਿੱਚ ਦੇਖੋ ਰੰਗ ਬਹੁਤ ਸਾਰੇ ਮਿਲਣੇ ਆ, ਡਿਜ਼ਾਈਨ ਬਹੁਤ ਸਾਰੇ ਮਿਲਣੇ ਆ। ਇਹਦੇ ਵਿੱਚ ਕੀ ਫਾਇਦਾ ਬਾਈ?
ਭਾਜੀ ਪਿਓਰ ਟਵੀਡ ਦਾ ਬਲੇਜ਼ਰ ਬਣਦੇ ਆ ਇਹ, ਜਿਹੜੇ ਬਾਜ਼ਾਰ ਦੇ ਵਿੱਚ ਪੈਂਤੀ ਸੌ ਚਾਰ ਹਜ਼ਾਰ ਦਾ ਬਲੇਜ਼ਰ ਬਣਦਾ ਸੀ, ਪੱਚੀ ਸੌ ਦੋ ਹਜ਼ਾਰ ਦੇ ਵਿੱਚ ਤਿਆਰ ਕਰਕੇ ਦੇ ਦਿੰਦੇ ਬਲੇਜ਼ਰ। ਆਹ ਕੁੜਤੇ ਪਜਾਮਿਆਂ ਦੀ ਗੱਲ ਕਰ ਲੈਣੇ, ਕੁੜਤੇ ਪਜਾਮੇ ਗੀਜ਼ਾ ਕਾਟਨ, ਪੇਪਰ ਕਾਟਨ ਸੱਤ ਸੌ ਰੁਪਏ ਤੋਂ ਸਾਡੇ ਕੋਲ ਸ਼ੁਰੂ ਆ ਕੱਪੜਾ। ਸੱਤ ਸੌ ਰੁਪਏ ਦਾ ਸਾਢੇ ਤਿੰਨ ਮੀਟਰ ਦਾ ਕੱਪੜਾ ਸ਼ੁਰੂ ਆ। ਪੇਪਰ ਕਾਟਨ ਲੈ ਲਓ, ਲੇਲਨ ਲੈ ਲਓ, ਜਿੱਦਾਂ ਦੇ ਮਰਜ਼ੀ ਕੁਆਲਿਟੀ, ਰੰਗਾਂ ਮੇਚੀ ਵੀ ਇਹਦੇ ਵਿੱਚ ਫੁੱਲ ਮਿਲ ਜੂਗੀ। ਗਰੰਟੀ
ਸੋ ਜੇ ਆਪਾਂ ਗੱਲ ਕਰੀਏ, ਜੇ ਅਸੀਂ ਪੰਜਾਬ ਦੀ ਪਵਿੱਤਰ ਧਰਤੀ ਸ਼੍ਰੀ ਅੰਮ੍ਰਿਤਸਰ ਖੜੇ ਆ, ਜੇਕਰ ਸਾਡੇ ਸਰਦਾਰ ਵੀਰ ਜਿਹੜੇ ਪੱਗਾਂ ਬੰਨ੍ਹਦੇ ਆ ਉਹਨਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਬਹੁਤ ਸਾਰੇ ਫਾਇਦੇ ਆ। MATU SHREE DASTAR, ਅਸਲ ਰੰਗ ਸਰਦਾਰੀ ਦੇ। ਇੱਥੇ ਪੰਜ ਸੌ ਪੰਜਾਹ ਤੋਂ ਵੱਧ ਪੱਗਾਂ ਦੇ ਰੰਗ ਤੁਹਾਨੂੰ ਮਿਲ ਜਾਂਦੇ ਆ। ਗਾਰੰਟੀ ਠੋਕ ਦਿੱਤੀ ਜਾਂਦੀ ਹੈ ਵੀ ਜੇ ਰੰਗ ਫੇਟ ਹੋ ਜਵੇ, ਪੱਗ 'ਚ ਡੱਬ ਪੈ ਜਾਵੇ, ਤਿੰਨ ਮਹੀਨੇ ਦੇ ਅੰਦਰ ਤੁਸੀਂ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ। ਪੱਗਾਂ ਤਾਂ ਤੁਹਾਨੂੰ ਮਿਲਦੀਆਂ ਹੀ ਮਿਲਦੀਆਂ, ਪੱਗਾਂ ਦੇ ਨਾਲ ਮੈਚ ਕਰਕੇ, ਕੋਟ ਪੈਂਟ ਦੇ ਨਾਲ ਮੈਚ ਕਰਕੇ ਤੁਸੀਂ ਟਾਈਆਂ ਵੀ ਲੈ ਕੇ ਜਾ ਸਕਦੇ ਆ। ਜੇਕਰ ਆਪਾਂ ਲਾਈਨਿੰਗ ਦੀ ਗੱਲ ਕਰ ਲਈਏ, ਤੁਸੀਂ ਸੂਟ ਪੰਜ ਪੰਜ ਹਜ਼ਾਰ, ਦਸ ਦਸ ਹਜ਼ਾਰ ਦੇ ਲੈਂਦੇ ਹੋ, ਪਰ ਲਾਈਨਿੰਗ ਦਾ ਕੱਪੜਾ ਵੀ ਥੱਲੇ ਹਲਕਾ ਲਾ ਜਾਵੇ, ਸੂਟ ਵੀ ਖਰਾਬ ਹੋ ਜਾਂਦਾ। ਮਤਲਬ ਲਾਈਨਿੰਗ ਦੇ ਵਿੱਚ ਵੀ ਟੌਪ ਦੀ ਕੁਆਲਿਟੀ। ਬਾਈ ਜੀ, ਲਾਈਨਿੰਗ ਦੇ ਕੱਪੜੇ ਦੀ ਕਿੰਨੀ ਕੁ ਜ਼ਿੰਮੇਵਾਰੀ ਲੈਂਦੇ ਹੋ, ਕਿੱਥੋਂ ਸ਼ੁਰੂ ਆ?
ਦੇਖੋ ਜੀ, ਲਾਈਨਿੰਗ ਦੀ ਸਾਡੀ ਕੁਆਲਿਟੀ ਚਾਲੀ ਰੁਪਏ ਮੀਟਰ ਤੋਂ ਸ਼ੁਰੂ ਹੈ, ਪੰਜ ਸੌ ਤੋਂ ਵੱਧ ਰੰਗ ਜਿੱਥੇ ਮਿਲਣਗੇ, ਲਾਈਟ ਵੀ ਤੇ ਡਾਰਕ ਵੀ, ਔਰ ਗਾਰੰਟੀ ਫੁੱਲ ਆ। ਪੱਗ ਦੀ ਫੁੱਲ ਗਾਰੰਟੀ ਹੈ, ਨੱਬੇ ਦਿਨਾਂ ਦੀ ਗਾਰੰਟੀ ਲੈ ਕੇ ਦਿੰਦੇ ਆ, ਕੁਆਲਿਟੀ ਏ ਕਲਾਸ। ਔਰ ਦੂਸਰੀ ਗੱਲ, MATU SHREE DASTAR ਅਸਲ ਰੰਗ ਸਰਦਾਰੀ ਦੀ, ਇਹ ਕੱਲਾ ਕੱਲਾ ਦਸਤਾਰ ਦਾ ਬ੍ਰਾਂਡ ਆ।
ਸੋ ਜੇ ਤੁਸੀਂ ਲੁੱਟ ਨਹੀਂ ਕਰਾਉਣੀ ਚਾਹੁੰਦੇ, ਤੁਸੀਂ ਕੱਪੜਾ ਵਧੀਆ ਲੈਣਾ ਚਾਹੁੰਦੇ ਹੋ, ਪੈਸੇ ਘੱਟ ਖਰਚਣਾ ਚਾਹੁੰਦੇ ਹੋ, ਤਾਂ ਸਿੱਧੇ ਤੁਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਹਾਲ ਬਾਜ਼ਾਰ ਆ ਜਾਓ। ਨੰਬਰ ਸਕਰੀਨ ਤੇ ਹੈਗਾ, ਜੇ ਤੁਹਾਨੂੰ ਐਡਰੈਸ ਨਾ ਪਤਾ ਲੱਗੇ ਜਾਂ ਤੁਸੀਂ ਕੋਈ ਗੱਲ ਕਰਨੀ ਆ ਤਾਂ ਇਸ ਨੰਬਰ ਤੇ ਫੋਨ ਕਰ ਲਿਓ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਸ਼੍ਰੀ ਅੰਮ੍ਰਿਤਸਰ ਸਾਹਿਬ।